ਸੰਗਤ ਜੀ, ਆਪਾਂ ਸਹਸਕ੍ਰਿਤੀ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਜੋ ਤੁਸੀਂ ਪੰਕਤੀਆਂ ਲਿਖੀਆਂ ਵੇਖ ਰਹੇ ਹੋ, ਅੱਜ ਆਪਾਂ ਇਹਨਾਂ ਦੀ ਸੰਥਿਆ ਕਰਨੀ ਹੈ। ਵਿਸਰਾਮ ਤੇ ਇਹਨਾਂ ਦੇ ਜਿਹੜੇ ਮਹਿੰਗੇ ਸ਼ਬਦ ਨੇ, ਕਠਿਨ ਸ਼ਬਦ ਨੇ, ਕਿਵੇਂ ਉਚਾਰਨ ਕਰਨੇ ਹਨ। ਪੰਕਤੀ ਆਉਂਦੀ ਕਿਰਪੰ ਤਾ ਹਰਿਯੰ ਮਤ ਤਤ ਗਿਆਨੰ। ਕਿਰਪੰਤ ਤੱਤਾ ਜਿਹੜਾ ਹੈ ਇਹ ਨਾਲ ਲਿਖੇ ਆਉਂਦਾ ਹੈ, ਸਰੂਪਾਂ ਦੇ ਵਿੱਚ ਵੀ, ਗੁਟਕੇ ਸਾਹਿਬ ਦੇ ਵਿੱਚ ਵੀ ਕਈ ਥਾਵਾਂ ਤੇ ਇਕੱਠਾ ਹੀ ਲਿਖਿਆ ਹੁੰਦਾ ਹੈ। ਪਰ ਆਪਾਂ ਪਹਿਲਾਂ ਵਿਚਾਰ ਕੀਤੀ ਸੀ ਕਿ ਦੋ ਸਰੂਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੁਰਾਤਨ, ਇੱਕ ਦਮਦਮਾ ਸਾਹਿਬ ਵਾਲੀ ਬੀੜ ਤੇ ਇੱਕ ਕਰਤਾਰਪੁਰ ਸਾਹਿਬ ਵਾਲੀ ਬੀੜ। ਜਿਹੜੀ ਕਰਤਾਰਪੁਰ ਸਾਹਿਬ ਵਾਲੀ ਬੀੜ ਉਹਦੇ ਵਿੱਚ ਕਿਰਪੰਤ ਲਿਖਿਆ, ਤੇ ਜਿਹੜੀ ਦਮਦਮਾ ਸਾਹਿਬ ਵਾਲੀ ਬੀੜ ਹੈ ਨਾ, ਉਹਦੇ ਵਿੱਚ ਕਿਰਪੰਗ ਤਾ ਹਰੀ ਇਸ ਤਰ੍ਹਾਂ ਲਿਖਿਆ ਹੋਇਆ ਹੈ। ਇਸ ਨੂੰ ਤੱਤੇ ਨੂੰ ਅੱਡ ਉਚਾਰਨ ਕਰਨਾ ਹੈ। ਕਿਰਪੰ ਤਾ, ਕਿਰਪੰਤ ਨਹੀਂ ਬੋਲਣਾ, ਲਿਖਿਆ ਇਕੱਠਾ ਹੀ ਆ ਸਰੂਪਾਂ ਦੇ ਵਿੱਚ, ਪਰ ਜਿਹੜਾ ਸੰਪਰਦਾਵਾਂ ਦੇ ਵਿੱਚ ਪਾਠ ਕਰਾਇਆ ਜਾਂਦਾ ਹੈ ਇਸ ਨੂੰ ਤੱਤੇ ਨੂੰ ਅਲੱਗ ਕਰਾਇਆ ਜਾਂਦਾ ਹੈ। ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਉਹਨਾਂ ਨੇ ਵੀ ਇਸ ਪਾਠ ਨੂੰ ਅੱਡ ਕਰਾਇਆ ਹੈ। ਉਹਨਾਂ ਦੀ ਕਥਾ ਪਈ ਹੈ YouTube ਤੇ। ਕਿਰਪੰ ਤਾ ਹਰੀਆਂ, ਸਮਝ ਲੱਗੀ ਨਾ?
ਹਾਂਜੀ।
ਹਾਂ, ਕਿਰਪੰ ਤਾ ਹਰੀਆਂ, ਇੱਥੇ ਵਿਸਰਾਮ ਲਾਉਣਾ ਹਰੀਆਂ ਤੇ। ਮਤ ਤਤ ਗਿਆਨੰ, ਇਹ ਦੋਨੇ ਸ਼ਬਦ ਭਾਰੇ ਨੇ, ਠੀਕ ਆ, ਪੋਲੇ ਨਹੀਂ ਬੋਲਣੇ, ਭਾਰੇ ਸ਼ਬਦ ਬੋਲਣੇ।
ਠੀਕ ਹੈ ਜੀ।
ਮਤ ਤਤ ਗਿਆਨੰ। ਬਕਸੀਦ ਬੁੱਧਾ ਕੁਸਲ ਥਾਨੰ। ਬਕਸੀਦ ਜਿਹੜਾ ਧੱਦਾ ਹੈ, ਧੱਦੇ ਦੇ ਪੈਰ ਵਿੱਚ ਯਈਆ ਲੱਗਾ ਤੇ ਯਈਏ ਨੇ ਬਣ ਜਾਣਾ ਇੱਥੇ ਐੜਾ। ਬਾਕੀ ਸਾਰੇ ਜਿਹੜੇ ਸ਼ਬਦ ਲਿਖੇ, ਸਿਹਾਰੀ ਬਿਹਾਰੀ ਜੋ ਵੀ ਲਿਖਿਆ ਇਹ ਸਹੀ ਸਾਰੇ ਉਸ ਤਰ੍ਹਾਂ ਹੀ ਆ, ਕੱਲਾ ਇੱਥੇ ਆ ਇਸ ਨੇ ਐੜਾ ਬਣ ਜਾਣਾ ਬਸ। ਬਕਸੀਦਿ,
ਬਿਕਸੀਦਿ,
ਹਾਂ, ਇਸ ਤਰ੍ਹਾਂ ਬੋਲਣਾ, ਠੀਕ ਆ। ਆ ਐੜਾ ਬਣ ਜਾਣਾ ਇੱਥੇ, ਬਾਕੀ ਸਾਰੇ ਉਵੇਂ ਬੋਲਣੇ ਆ। ਬਕਸੀਦਿ ਬੁੱਧਾ, ਇਸ ਨੂੰ ਬੁੱਧਾ ਨਹੀਂ ਬੋਲਣਾ, ਕੱਸ ਕੇ ਬੋਲਣਾ ਬੁੱਧਾ।
ਬੁੱਧਾ ਕੁਸਲ ਥਾਨੰ। ਠੀਕ ਹੈ, ਇੱਥੇ ਬੁੱਧਾ ਤੇ ਵਿਸਰਾਮ ਲਾਉਣਾ।
ਠੀਕ ਹੈ ਜੀ।
ਵਿਸਯੰਤ ਰਿਖਿਅੰ, ਰਿਖਿਅੰ ਤੇ ਵਿਸਰਾਮ ਹੈ, ਇਸ ਨੂੰ ਵਿਸਯੰਤ ਬੋਲਣਾ ਹੈ। ਬੱਬਾ, ਸੱਸੇ ਸਿਹਾਰੀ, ਐੜੇ ਟਿੱਪੀ ਤੇ ਤੱਤਾ, ਜਿਹੜਾ ਥੱਲੇ ਲੱਗਾ ਹੈ ਯਈਆ, ਇਸ ਨੇ ਐੜਾ ਬਣ ਜਾਣਾ। ਵਿਸਯੰਤ, ਵਿਸਯੰਤ ਰਿਖਿਅੰ ਤਿਆਗ ਮਾਨੰ। ਵਿਸਯੰਤ ਰਿਖਿਅੰ, ਰਿਖਿਅੰ ਤੇ ਵਿਸਰਾਮ ਲਾਉਣਾ। ਤਿਆਗ ਮਾਨੰ। ਸਮਝ ਲੱਗ ਗਈ ਨਾ ਸਾਰੀ ਪੰਕਤੀ ਦੀ?
ਹਾਂਜੀ।
ਤੇ ਪੰਕਤੀ ਆਉਂਦੀ ਹੈ ਸੀਤਲੰਤ ਰਿਦਿਅੰ, ਇੱਥੇ ਵਿਸਰਾਮ ਹੈ, ਇਸ ਨੂੰ ਸੀਤਲੰਗ ਹੀ ਬੋਲਣਾ ਹੈ। ਸੀਤਲੰਤ, ਠੀਕ ਹੈ। ਸੀਤਲੰਤ ਰਿਦਿਅੰ ਦ੍ਰਿੜ ਸੰਤ ਗਿਆਨੰ। ਦ੍ਰਿੜ ਉਚਾਰਨ ਕਰਨਾ ਹੈ, ਰਾੜੇ ਦੀ ਆਵਾਜ਼ ਉਚਾਰਨ ਕਰਨੀ ਹੈ, ਪੈਰ ਵਿੱਚ ਰਾਰਾ ਲੱਗਾ ਹੈ ਤੇ ਪਿੱਛੇ ਰਾੜਾ ਹੈ। ਦ੍ਰਿੜ ਸੰਤ ਗਿਆਨੰ। ਰਹੰਤ ਜਨਮੰ, ਜਨਮੰ ਤੇ ਵਿਸਰਾਮ ਹੈ। ਰਹੰਤ ਜਨਮੰ ਹਰ ਦਰਸ ਲੀਣਾ। ਦਰਸ ਬੋਲਣਾ ਹੈ, ਸੱਸੇ ਦੀ ਆਵਾਜ਼ ਉਚਾਰਨ ਕਰਨੀ ਹੈ। ਹਰ ਦਰਸ ਲੀਣਾ, ਲੀਣਾ ਨਾਣੇ ਦੀ ਆਵਾਜ਼ ਉਚਾਰਨ ਕਰਨੀ, ਲੀਣਾ।
ਲੀਣਾ।
ਹਾਂ, ਲੀਨਾ ਨਹੀਂ ਬੋਲਣਾ, ਲੀਣਾ।
ਲੀਣਾ।
ਹਾਂ। ਬਾਜੰਤ ਨਾਨਕ, ਨਾਨਕ ਤੇ ਵਿਸਰਾਮ ਹੈ। ਬਾਜੰਤ ਨਾਨਕ ਸ਼ਬਦ, ਸ਼ਬਦ ਪੜ੍ਹਨਾ, ਸ਼ਬਦ ਨਹੀਂ ਪੜ੍ਹਨਾ। ਬਹੁਤੀਆਂ ਸੰਗਤਾਂ ਸ਼ਬਦ ਪੜ੍ਹ ਜਾਂਦੀਆਂ, ਸੱਸੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਦੀਆਂ ਸ਼ਬਦ। ਸ਼ਬਦ ਬੋਲਣਾ, ਸ਼ਬਦ।
ਸ਼ਬਦ।
ਹਾਂ। ਬੀਣਾ, ਬੀਣਾ ਉਚਾਰਨ ਕਰਨਾ, ਉੱਤੇ ਬਿੰਦੀ ਲੱਗੀ ਹੋਈ ਹੈ ਨਾਣੇ ਦੀ। ਬੀਣਾ ਇਹ ਨੱਕ 'ਚ ਬੋਲਿਆ ਜਾਊ, ਜਦੋਂ ਬਿੰਦੀ ਲੱਗ ਜਾਏ ਨੱਕ 'ਚ ਬੋਲਿਆ ਜਾਂਦਾ।
ਬੀਣਾ।
ਹਾਂ, ਬੀਣਾ। ਨਾਣੇ ਦੀ ਆਵਾਜ਼ ਵੀ ਉਚਾਰਨ ਕਰਨੀ ਨਾਲ, ਬਿੰਦੀ ਵੀ ਬੋਲਣੀ ਹੈ ਤੇ ਨਾਣਾ ਵੀ ਬੋਲਣਾ ਹੈ। ਬਜੰਤ ਨਾਨਕ ਸ਼ਬਦ ਬੀਣਾ।
ਬੀਣਾ।
ਹਾਂ, ਸਮਝ ਲੱਗੀ ਸਾਰੀ ਪੰਕਤੀ ਦੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।